ਮੱਥਾ ਟੇਕਿਆ। ਸੱਚੇ ਪਾਤਸ਼ਾਹ ਨੇ ਇੰਨਾ ਹੀ ਬਚਨ ਕੀਤਾ ਇਹਨਾਂ ਸ਼ਬਦਾਂ 'ਚ, ਬੇਟਾ ਜੀ ਤੁਸੀਂ ਹੁਣ ਮੇਰੇ ਕੋਲ ਆ ਜਾਓ।
ਓ।
ਸਤਿ ਸ੍ਰੀ ਅਕਾਲ।
ਠਾਕਰ ਜੀ, ਮੈਂ ਆਪ ਜੀ ਨੂੰ ਪੁੱਛਦਾ ਤੇ ਬਾਕੀ ਸਾਰੀ ਸੰਗਤ ਨੂੰ, ਸਰੋਤਿਆਂ ਨੂੰ ਪੁੱਛਦਾ, ਜੇ ਇੱਕ ਗੁਰੂ ਅਤੇ ਇੱਕ ਪਿਤਾ ਆਪਣੇ ਪੁੱਤਰ ਨੂੰ ਸੁੱਤੇ ਪਏ ਨੂੰ ਉਠਾ ਕੇ ਆਂਦਾ ਮੇਰੇ ਕੋਲ ਆ ਜਾਓ, ਕਿਹੜੀ ਬਖਸ਼ਬੰਦੀ ਹੈ ਜਿਹੜੀ ਬਾਕੀ ਰਹਿ ਜਾਂਦੀ ਹੈ?
ਵਾਹ।
ਉਹ ਕਿਹੜੀ ਬਖਸ਼ਬੰਦੀ ਹੈ? ਉਹ ਕਿਉਂਕਿ ਉਹ ਪ੍ਰਮਾਣ ਪੱਤਰ ਆਪ ਜੀ ਦੇ ਕੋਲ ਹੈ, ਕਿਉਂਕਿ ਆਪ ਜੀ ਨੂੰ ਇਹ ਡਰ ਸੀ ਕਿ ਗੱਦੀ ਨਾ ਮੇਰੀ ਕਿਤੇ ਚਲੀ ਜਾਵੇ, ਤੁਸੀਂ ਕਬਜ਼ਾ ਕਰਨਾ ਸੀ ਗੱਦੀ ਤੇ, ਇਸ ਕਰਕੇ ਫਿਰ ਤੁਸੀਂ ਔਖੇ ਹੋ ਕੇ ਫਿਰ ਮੈਨੂੰ ਕੱਢਿਆ। ਕਿਸ ਕਰਕੇ? ਸਿਰਫ ਇਸ ਵਾਸਤੇ ਕਿ ਮੈਂ ਸਾਰਾ ਕੁਝ ਸਾਂਭ ਸਕਾਂ, ਸਾਰੀਆਂ ਜਾਇਦਾਦਾਂ ਮੈਂ ਸਾਂਭ ਸਕਾਂ। ਆਪ ਜੀ ਨੂੰ ਕੀ ਲੋੜ ਸੀ? ਸਾਰੀਆਂ ਹੀ ਗੱਲਾਂ ਛੱਡ ਦੇਵਾਂ, ਜਿੱਦਣ ਤੁਸੀਂ ਗੱਦੀ ਤੇ ਕਬਜ਼ਾ ਕਰਨਾ ਸੀ, ਦਸਤਾਰਬੰਦੀ ਕਰਵਾਉਣੀ ਸੀ, ਆਪ ਜੀ ਮੈਨੂੰ ਉਦਣ ਕਹਿ ਦਿੰਦੇ ਕਿ ਭਰਾ ਤੂੰ ਆ ਕੇ ਮੈਨੂੰ ਮੱਥਾ ਟੇਕ, ਮੈਂ ਗੱਦੀ ਤੇ ਬਹਿਣਾ, ਮੈਂ ਤੇ ਉਦਣ ਹੀ ਟੇਕ ਦੇਣਾ ਸੀ। ਕੋਈ ਸਮੱਸਿਆ ਹੀ ਨਹੀਂ ਸੀ। ਜਦੋਂ ਮੈਂ ਆਪ ਜੀ ਨੂੰ ਪਹਿਲਾਂ ਵੀ ਚਰਨੀ ਹੱਥ ਲਾ ਦਿੰਦਾ ਸਾਂ ਤੇ ਮੈਨੂੰ ਤੇ ਭਰਾ ਨੂੰ ਮੱਥਾ ਟੇਕਣ 'ਚ ਕੋਈ ਸਮੱਸਿਆ ਨਹੀਂ, ਸਮੱਸਿਆ ਤੇ ਆਪ ਜੀ ਨੂੰ ਹੈ। ਸੋ ਮੈਂ ਇਹ ਇਸ ਕਰਕੇ ਦੱਸ ਰਿਹਾ ਕਿ ਇੱਕ ਤੇ ਇੱਕ ਮਾਤਾ ਚੰਦ ਕੌਰ ਜੀ ਸਨ ਜਿਨ੍ਹਾਂ ਨੇ ਸਾਰੀਆਂ ਮੁਸ਼ਕਲਾਂ ਝੱਲ ਕੇ, ਕਸ਼ਟ ਝੱਲ ਕੇ, ਤਸੀਹੇ ਝੱਲ ਕੇ, ਸੰਤ ਜਗਤਾਰ ਸਿੰਘ ਜੀ ਦੇ ਤਸੀਹੇ ਝੱਲ ਕੇ, ਠਾਕਰ ਜੀ ਦੇ, ਰਿਸ਼ਪਾਲ ਦੇ ਔਰ ਅਵਤਾਰ ਦੇ, ਇਹਨਾਂ ਸਾਰਿਆਂ ਦੇ ਤਸੀਹੇ ਝੱਲ ਕੇ ਸੱਚੇ ਪਾਤਸ਼ਾਹ ਨੂੰ ਬੇਨਤੀ ਕਰਕੇ ਏਕਤਾ ਕਰਵਾਈ ਸੀ ਤੇ ਆਪ ਜੀ ਦੋਵਾਂ ਨੇ ਤੋੜੀ ਸੀ। ਰਿਸ਼ਪਾਲ ਤੇ ਅਵਤਾਰ ਤੇ ਹੋਰ ਕਿਸੇ ਦੀ ਜੁਰਤ ਕੀ ਹੈਗੀ? ਇਹ ਤੇ ਨੌਕਰ ਨੇ ਸਾਡੇ, ਇਹ ਨੌਕਰ ਨੇ, ਇਹਨਾਂ ਦੀ ਕੀ ਜੁਰਤ ਹੈਗੀ ਹੈ ਕਿ ਮੇਰੀ ਮਾਂ ਨੂੰ ਜਾਂ ਮੇਰੀ ਮੇਰੀ ਮਾਂ ਦੀ ਤੇ ਗੱਲ ਵੱਖਰੀ ਹੈ, ਮੇਰੇ ਪੁੱਤਰ ਨੂੰ, ਮੇਰੀ ਧੀ ਨੂੰ ਇਹਨਾਂ ਦੀ ਜੁਰਤ ਕੀ ਹੈ ਕਿ ਆਖ ਜਾਣ? ਨੌਕਰ ਨੂੰ ਰੋਟੀ ਚਾਹੀਦੀ ਹੁੰਦੀ ਹੈ, ਨੌਕਰ ਨੂੰ ਰੋਟੀ ਚਾਹੀਦੀ ਹੈ, ਜੋ ਆਖੋਗੇ ਉਹੋ ਹੀ ਕਰੇਗਾ, ਭਾਵੇਂ ਉਹਦੇ ਤੋਂ ਨਾਮ ਜਪਾ ਲਓ, ਭਾਵੇਂ ਉਹਦੇ ਤੋਂ ਗਊਆਂ ਵਢਾ ਲਓ, ਨੌਕਰ ਨੂੰ ਤੇ ਰੋਟੀ ਚਾਹੀਦੀ ਹੈ। ਇਹਨਾਂ ਦੀ ਕੀ ਜੁਰਤ ਸੀ? ਇਹ ਆਪ ਜੀ ਦੋਵਾਂ ਨੇ ਇਹਨਾਂ ਨੂੰ ਸਿਰੇ ਚੜਾ ਕੇ ਇਹ ਸਾਰਾ ਕੁਝ ਕਰਵਾਇਆ। ਮੈਂ ਹੁਣ ਫੇਰ ਆਪ ਜੀ ਨੂੰ ਹੱਥ ਜੋੜ ਕੇ ਦੋਵਾਂ ਨੂੰ ਬੇਨਤੀ ਕਰਦਾ, ਜੋ ਘਾਟਾ ਪੈ ਗਿਆ ਇਹ ਵਾਪਸ ਨਹੀਂ ਹੋਣਾ। ਮੇਰੀ ਮਾਂ ਮੈਨੂੰ ਨਹੀਂ ਮਿਲਣੀ।
ਰਲ ਮਿਲ ਕੇ ਬੈਠੋ ਵੀਰੋ।